ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਕੋਟ ਵਾਲੇ ਐਮਪੀ ਸਰਬਜੀਤ ਸਿੰਘ ਖਾਲਸਾ ਜਦੋਂ ਇਹ ਚੋਣ ਜਿੱਤੇ ਨੇ ਨਾ ਫਰੀਦਕੋਟ ਤੇ, ਉਦੋਂ ਕਹਿੰਦੇ ਸੀ ਖਾਲਿਸਤਾਨ ਬਣਾਵਾਂਗੇ, ਪੰਜਾਬ ਨੂੰ ਆਜ਼ਾਦ ਕਰਵਾਵਾਂਗੇ, ਤੇ ਜਿੱਤ ਗਏ। ਤੇ ਅੱਜ ਇੱਕ ਪੋਸਟ ਮੈਨੂੰ ਕਿਸੇ ਨੇ ਭੇਜੀ ਹੈ। ਪੋਸਟ ਵਿੱਚ ਕੀ ਲਿਖਦੇ ਨੇ? ਕਹਿੰਦੇ ਲੋਕ ਸਭਾ ਵਿੱਚ ਮੇਰੇ ਨਾਲ ਧੱਕਾ ਹੁੰਦਾ, ਮੇਰੇ ਫਿੰਗਰ ਪ੍ਰਿੰਟਾਂ ਦੇ ਨਾਲ ਕਹਿੰਦੇ ਦਰਵਾਜ਼ਾ ਨਹੀਂ ਖੁੱਲਦਾ ਲੋਕ ਸਭਾ ਦਾ, ਤੇ ਮੈਂ ਸਪੀਕਰ ਸਾਹਿਬ ਨੂੰ ਚਿੱਠੀ ਲਿਖੀ ਸੀ, ਉਹਨਾਂ ਨੇ ਕੋਈ ਗੱਲ ਸੁਣੀ ਨਹੀਂ, ਤੇ ਇਹ ਸਿੱਖਾਂ ਨਾਲ ਭੇਦ ਭਾਵ ਕਰਦੇ ਨੇ, ਇਦਾਂ ਪੋਸਟ ਪਾਈ ਹੈ। ਅੱਛਾ, ਇਹਨੂੰ ਪੁੱਛੋ ਵੀ ਉੱਥੇ ਬੋਲਣਾ ਕੀ ਹੈ ਤੂੰ? ਤੇ ਇੱਕ ਸਪੀਚ ਭੇਜੀ ਇਹਦੀ, ਉੱਥੇ ਕਰੀ ਜਾਂਦਾ ਸਪੀਕਰ ਸਾਹਿਬ ਸਾਡੇ ਫਰੀਦਕੋਟ 'ਚ ਪਾਣੀ ਗੰਦਾ ਹੋ ਗਿਆ, ਕੈਂਸਰ ਹੋ ਜੂ, ਕੋਈ ਹੱਲ ਕਰੋ। ਇਹ ਗੱਲ ਕਹੀ ਉੱਥੇ। ਤੇ ਜਦੋਂ ਇਲੈਕਸ਼ਨ ਲੜੀ ਉਹ ਤਾਂ ਕਹਿੰਦਾ ਖਾਲਿਸਤਾਨ ਚਾਹੀਦਾ, ਤੇ ਹੁਣ ਖਾਲਿਸਤਾਨ ਦੀ ਗੱਲ ਕਰੋ, ਹੁਣ ਪਾਣੀ ਤੋਂ ਕੀ ਲੈਣਾ, ਕੈਂਸਰ ਤੋਂ ਕੀ ਲੈਣਾ? ਤੁਹਾਨੂੰ ਭੁੱਕੀ ਮਿਲਦੀ ਹੈ ਜਿਹੜੀ ਪੰਜ ਹਜ਼ਾਰ ਨੂੰ ਤੁਹਾਨੂੰ ਦੋ ਹਜ਼ਾਰ ਨੂੰ ਮਿਲ ਜਾਂਦੀ ਹੈ। ਤੁਹਾਡੀ ਕਿਹੜਾ ਕਿਸੇ ਨੇ ਗੱਡੀ ਰੋਕਣੀ ਹੈ? ਘਰੇ ਮਿਕਸੀ ਰੱਖੀ ਹੈ, ਅਣਪਚ ਡੋਡੇ ਲਿਆ ਕੇ ਪੀਹੀ ਚੱਲੋ ਤੇ ਖਾਈ ਚੱਲੋ, ਕਾਰਡ ਭਰ ਭਰ ਕੇ, ਨਾਲੇ ਗਨਮੈਨਾਂ ਨੂੰ ਖਵਾਈ ਚੱਲੋ, ਨਾਲ ਪੀਏ ਹੁੰਦਾ ਉਹਨੂੰ ਖਵਾਈ ਚੱਲੋ, ਪਾਈਏ ਸਾਨੂੰ ਭੇਜ ਦਿਆ ਕਰੋ, ਅਸੀਂ ਵੀ ਕੰਡੇ ਤੇ ਹੋ ਜਾਂਗੇ। ਸ਼ਰਮ ਤਾਂ ਕਰੋ ਮਾੜੀ ਮੋਟੀ। ਠੀਕ ਹੈ, ਲੋਕ ਇਮੋਸ਼ਨਲ ਹੋ ਗਏ, ਕਹਿਤਾ ਸੀ ਮੈਂ ਟੂਮਾਂ ਵੇਚ ਕੇ ਤੇਲ ਪਾਇਆ, ਕੋਠੀ ਕਿਰਾਏ ਤੇ, ਕੋਠੀ ਤੇ ਸਾਡੇ ਕੋਲੇ ਵੀ ਕਿਰਾਏ ਤੇ। ਹੁਣ ਲੋਕਾਂ ਨੂੰ ਬੇਵਕੂਫ ਬਣਾਈਏ ਅਸੀਂ, ਕੀ ਕਰੀਏ ਦੱਸੋ? ਅੱਛਾ, ਇਹ ਜਿਨ੍ਹਾਂ ਨੇ ਪੋਸਟ ਭੇਜੀ ਹੈ ਨਾ, ਇਹ ਉਹ ਬੰਦੇ ਨੇ ਜਿਹੜੇ ਇਹਨਾਂ ਦੇ ਬਿਲਕੁਲ ਨਾਲ ਰਹਿੰਦੇ ਆ ਹਰ ਵਕਤ। ਇੱਕ ਟਾਕੀ ਖੋਲ ਕੇ ਚੜਾਉਂਦਾ ਹੈ, ਇੱਕ ਲਿਫਾਫਾ ਕੱਢ ਕੇ ਕਾਰਡ ਲਵਾਉਂਦਾ ਹੈ, ਇੱਕ ਪਾਣੀ ਪਾਉਂਦਾ ਹੈ, ਇਹ ਉਹ ਨੇ। ਹੁਣ ਇਹ ਪੋਸਟ ਕਿਉਂ ਭੇਜਦੇ ਆ? ਦੁਖੀ ਨੇ ਵੀ ਆਪ ਤਾਂ ਅਣਪਚ ਡੋਡੇ ਖਾ ਲੈਂਦਾ, ਸਾਨੂੰ ਮਿਲਦੇ ਨਹੀਂ। ਪ੍ਰੋਬਲਮ ਇਹ ਹੈ। ਅੱਛਾ, ਮੇਰਾ ਬੋਲਣ ਤੋਂ ਮਤਲਬ ਇਹ ਹੈ।
ਵੀ ਜਿਨ੍ਹਾਂ ਦੀ ਲੋਕ ਸਭਾ ਵਿੱਚ ਬੈਠਣਾ ਅਗਲਿਆਂ ਦੀ ਕਹਿ ਲਈਏ, ਜਿਨ੍ਹਾਂ ਦੀ ਨਾ ਕਹੀ, ਅਗਲਿਆਂ ਬਾਰੇ ਤੁਹਾਨੂੰ ਜ਼ਿਆਦਾ ਸਮਝ ਹੈ। ਹੁਣ ਅਗਲੇ ਕਦੋਂ ਚਾਹੁੰਦੇ ਆ ਵੀ ਸਰਬਜੀਤ ਖਾਲਸਾ ਬੋਲੇ? ਅਗਲੇ ਕਦੋਂ ਚਾਹੁੰਦੇ ਆ? ਅਗਲੇ ਚਾਹੁੰਦੇ ਆ ਵੀ ਭੁੱਕੀ ਦੇ ਚਾਰ ਕਾਰਡ ਲਾ ਕੇ ਕਮਰਾ ਮਿਲਿਆ ਹੋਇਆ, ਕੋਠੀ ਮਿਲੀ ਹੋਈ ਹੈ, ਮੌਜ ਨਾਲ ਨਜ਼ਾਰੇ ਲੈ, ਬੋਲ ਕੇ ਲੈਣਾ ਕੀ ਹੈ? ਤਨਖਾਹ ਮਿਲਦੀ ਹੈ ਹੁਣ ਪੰਜ ਸਾਲ ਮਿਲੂ, ਬਾਅਦ ਵਿੱਚ ਪੈਨਸ਼ਨ ਲੱਗ ਜੂ। ਪੰਜ ਕਰੋੜ ਰੁਪਈਆ ਸਾਲ ਦਾ ਮਿਲਦਾ, ਪੱਚੀ ਕਰੋੜ ਹੋ ਜਾਊਗਾ, ਪੰਜ ਸੱਤ ਕਰੋੜ ਲਾ ਦਿਓ ਤੇ ਪੰਦਰਾਂ ਵੀਹ ਕਰੋੜ ਰੁਪਈਆ ਛਕ ਛਕਾ ਜਿਓ। ਕਰਨਾ ਕੀ ਹੈ ਬੋਲ ਕੇ? ਬੋਲਣ ਵਾਸਤੇ ਅਸੀਂ ਹੈਗੇ ਆ ਜਨਾਬ, ਸਾਡੇ ਗਿੱਠ ਦੀ ਜ਼ਬਾਨ ਐਵੇਂ ਥੋੜੀ ਲਾਈ ਆ ਰੱਬ ਨੇ। ਨਾਲੇ ਅਸੀਂ ਕਿਹੜਾ ਤੁਤਲਾਉਣੇ ਆ, ਅਸੀਂ ਕਿਹੜਾ ਹਕਲੇ ਆ, ਐ ਵਧੀਆ ਬੋਲਦੇ ਆ, ਕੱਲਾ ਕੱਲਾ ਸ਼ਬਦ ਵਧੀਆ ਟਿਕਾ ਕੇ ਬੋਲਦੇ ਆ। ਸਾਨੂੰ ਸੁਣੋ, ਬੋਲੋ ਕੀ ਬੋਲਣਾ, ਬੀਜੇਪੀ ਨੂੰ ਕੀ ਕਹਿਣਾ ਆਪਾਂ ਕਹਿ ਦਿੰਨੇ ਆ। ਕਿੱਥੇ ਪਾਣੀ ਮਾੜਾ ਦੱਸੋ, ਆਪਾਂ ਕਵਾਂਗੇ, ਲਿਖ ਕੇ ਭੇਜੋ। ਜਾਂ ਇਦਾਂ ਕਹੋ ਵੀ ਗਲਤੀ ਹੋ ਗਈ ਖਾਲਿਸਤਾਨ ਖਾਲਿਸਤਾਨ ਕਰਕੇ, ਜਾਂ ਇਦਾਂ ਕਹੋ। ਅੱਛਾ, ਬਹੁਤਾ ਲੰਬਾ ਚੌੜਾ ਨਹੀਂ ਬੋਲਣਾ, ਇੱਕ ਬੇਨਤੀ ਹੈ ਫਰੀਦਕੋਟ ਦੇ ਲੋਕਾਂ ਨੂੰ। ਵੈਸੇ ਤਾਂ ਜਦੋਂ ਤਰਨ ਤਾਰਨ ਤੇ ਜਿਮਨੀ ਚੋਣ ਹੋਈ ਸੀ ਵਿਧਾਨ ਸਭਾ ਦੇ, ਉਦੋਂ ਮੈਨੂੰ ਫੋਨ ਬਹੁਤ ਆਏ, ਮੈਂ ਕੀਤੇ ਵੀ ਸੀ। ਮੈਂ ਕਿਹਾ ਤਰਨ ਤਾਰਨ ਵਾਲਿਓ, ਫਰੀਦਕੋਟ ਵਾਲਿਆਂ ਵਰਗੀ, ਖਡੂਰ ਸਾਹਿਬ ਵਾਲਿਆਂ ਵਰਗੀ ਗਲਤੀ ਨਾ ਕਰ ਜਿਓ। ਉਹਨਾਂ ਲੋਕਾਂ ਨੇ ਗੱਲ ਮੰਨੀ ਸੀ ਤੇ ਉਹਨਾਂ ਲੋਕਾਂ ਨੂੰ ਬੇਨਤੀ ਹੈ। ਹੁਣ ਇਹ ਕਹਿੰਦਾ ਮੈਂ ਮਹੀਨੇ ਚੋਂ ਬਾਰਾਂ ਦਿਨ ਫਰੀਦਕੋਟ ਕੰਮ ਤੇ ਹੁੰਨਾ। ਕਿਹੜੇ ਕੰਮ ਤੇ ਹੁੰਦੇ ਹੋ ਜੀ? ਤੁਹਾਡੇ ਕੋਲ ਪਾਵਰ ਕੀ ਹੈ ਜੀ? ਕੀ ਕਰ ਸਕਦੇ ਹੋ? ਪੀਜੀਆਈ ਨੂੰ ਚਿੱਠੀ ਲਿਖ ਸਕਦੇ ਹੋ? ਕੋਈ ਚਿੱਠੀ ਲਿਖ ਕੇ ਦਿੱਤੀ ਹੈ? ਕਰ ਸਕਦੇ ਹੋ ਕੁਛ? ਡੀਸੀ ਸਾਹਿਬ ਗੱਲ ਸੁਣਦੇ? ਐਸਐਸਪੀ ਸਾਹਿਬ ਗੱਲ ਸੁਣਦੇ? ਕਦੇ ਵੀ ਨਹੀਂ। ਅਗਲੇ ਨੂੰ ਪਤਾ ਹੈ ਵੀ ਇੱਕ ਤਾਂ ਪੰਦਰਾਂ ਰੋਟੀਆਂ ਖਾ ਲੈਂਦੇ ਆ ਤੇ ਉੱਤੋਂ ਚਾਰ ਕਾਰਡ ਭੁੱਕੀ ਦੇ ਮਾਰ ਲੈਂਦੇ ਆ, ਤੇ ਅੱਗੇ ਸੁਬਾਹ ਸ਼ਾਮ ਨੂੰ ਵੀ ਖਾਣੀ ਹੁੰਦੀ ਹੈ, ਕੀ ਪਤਾ ਕੀ ਕੁਛ ਕਰਨਾ ਹੁੰਦਾ। ਤੁਸੀਂ ਲੋਕ ਸਭਾ 'ਚ ਬੋਲ ਕੇ ਲੈਣਾ ਕੀ ਹੈ? ਤੁਸੀਂ ਜਿੱਤ ਗਏ, ਸੋਚੋ ਵੀ ਪੰਜ ਸਾਲਾਂ ਵਿੱਚ ਕਿੰਨੇ ਕਰੋੜ ਇਕੱਠਾ ਕਰਨਾ ਹੈ, ਬਾਅਦ ਵਿੱਚ ਨਜ਼ਾਰੇ ਲਵਾਂਗੇ। ਤੁਸੀਂ ਕੀ ਲੈਣਾ ਬੋਲ ਕੇ? ਲੋਕਾਂ ਨੂੰ ਕਿਹੜਾ ਪਤਾ ਨਹੀਂ ਵੀ ਤੁਸੀਂ ਕੀ ਬੋਲੋਗੇ। ਜਿਹੜੇ ਤੁਹਾਡੇ ਪਿੱਛੇ ਲੱਗੇ ਸੀ ਨਾ, ਉਹ ਕੌਣ ਸੀ?
ਉਹ ਤਾਂ ਉਹ ਭੇਡਾਂ ਸੀ ਜਿਹੜੀਆਂ ਕਹਿੰਦੇ ਸੀ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਉਹ ਭੇਡਾਂ ਸੀ। ਤੇ ਉਹਨਾਂ ਭੇਡਾਂ ਨੂੰ ਸਵਾਦ ਉਦੋਂ ਆ ਗਿਆ ਜਦੋਂ ਕਿਹਾ ਮੇਰੀ ਐਡਮਿਸ਼ਨ ਸੋਨੀਆ ਗਾਂਧੀ ਨੇ, ਇੰਦਰਾ ਗਾਂਧੀ ਨੇ ਕਰਵਾਈ ਸੀ। ਉਦੋਂ ਪਤਾ ਲੱਗ ਗਿਆ ਸੀ ਅਗਲੇ ਨੂੰ। ਦੂਜੇ ਪਾਸੇ ਕਹਿੰਦਾ ਮੇਰੇ ਪਿਤਾ ਜੀ ਨੇ ਬਦਲਾ ਲਿਆ ਇੰਦਰਾ ਗਾਂਧੀ ਨੂੰ ਮਾਰ ਕੇ, ਤੇ ਨਾਲੇ ਇੰਦਰਾ ਗਾਂਧੀ ਨੇ ਐਡਮਿਸ਼ਨ ਕਰਵਾਈ ਸੀ। ਉਦੋਂ ਪਤਾ ਲੱਗ ਗਿਆ ਸੀ ਅਗਲਿਆਂ ਨੂੰ ਵੀ ਤੁਸੀਂ ਅਗਲਿਆਂ ਲਈ ਕੀ ਕਰਦੇ ਹੋ। ਅਗਲਿਆਂ ਨੂੰ ਪਤਾ ਲੱਗ ਗਿਆ ਸੀ ਉਸ ਵਕਤ। ਫਰੀਦਕੋਟ ਦੇ ਲੋਕਾਂ ਨੂੰ ਬੇਨਤੀ ਹੈ ਵੀ ਹੁਣ ਇਹ ਜਿੰਨੀਆਂ ਜਵਲੀਆਂ ਮਾਰਦਾ ਨਾ, ਸੁਣ ਲਿਆ ਕਰੋ ਤੇ ਆਹ ਕੰਨ ਚੋਂ ਪਾ ਕੇ ਆਹ ਕੰਨ ਚੋਂ ਕੱਢ ਦਿਆ ਕਰੋ, ਮਿਲਣਾ ਕੁਛ ਨਹੀਂ। ਤੇ ਦੁਬਾਰਾ ਇਲੈਕਸ਼ਨ ਹੋਊਗੀ, ਚਾਰ ਸਾਲ ਵੇਟ ਕਰ ਲਓ। ਜੇ ਕੋਈ ਇਹਦੇ ਵਰਗਾ ਆ ਗਿਆ ਤਾਂ ਬਚਾਅ ਕਰ ਲਿਓ, ਜੇ ਕੋਈ ਵਧੀਆ ਲੀਡਰ ਆ ਗਿਆ ਤਾਂ ਵੋਟਾਂ ਪਾ ਕੇ ਜਿਤਾ ਲਿਓ, ਕੰਮ ਫਰੀਦਕੋਟ ਦਾ ਹੋ ਜਾਇਆ ਕਰੂ। ਅਕੇਲਾ ਮੇਰੇ ਫਿੰਗਰ ਪ੍ਰਿੰਟਾਂ ਨਾਲ ਲੋਕ ਸਭਾ ਦਾ ਦਰਵਾਜ਼ਾ ਨਹੀਂ ਖੁੱਲ੍ਹਦਾ, ਫੇਸ ਲੌਕ ਲਾਇਆ ਸੀ ਉਹ ਨਹੀਂ ਖੁੱਲ੍ਹਦਾ, ਸਪੀਕਰ ਸਾਹਿਬ ਨੂੰ ਚਿੱਠੀ ਲਿਖੀ ਉਹਨਾਂ ਨੇ ਨਹੀਂ ਸੁਣਿਆ, ਸਿੱਖਾਂ ਨਾਲ ਧੱਕਾ ਹੁੰਦਾ ਹੈ। ਤੇ ਤੁਸੀਂ ਸਿੱਖ ਹੈਗੇ ਹੋ? ਸਿੱਖ ਕੋਠੀਆਂ ਵਿੱਚ ਕਬੂਤਰ ਰੱਖਦੇ ਹੁੰਦੇ ਆ? ਸਿੱਖ ਮਿਕਸੀ ਵਿੱਚ ਪੀਹ ਕੇ ਡੋਡੇ ਪੀਂਦੇ ਹੁੰਦੇ ਆ? ਉਹ ਸਿੱਖ ਹੁੰਦੇ ਆ? ਸਿੱਖ ਦਾੜ੍ਹੀਆਂ ਕਾਲੀਆਂ ਕਰਦੇ ਹੁੰਦੇ ਆ? ਸਿੱਖ ਆਪਣੇ ਸਕੇ ਭਰਾ ਦਾ ਹੱਕ ਮਾਰਦੇ ਹੁੰਦੇ ਆ? ਕੋਠੀ ਨੱਪ ਕੇ ਬਹਿੰਦੇ ਹੁੰਦੇ ਆ? ਇਹ ਜਨਾਬ ਤੁਹਾਡੀਆਂ ਗੱਲਾਂ ਨੇ, ਮੈਂ ਨਹੀਂ ਕਹੀਆਂ। ਤੁਹਾਡੇ ਭਰਾ ਦਾ ਫੋਨ ਮੀਡੀਆ ਰਾਹੀਂ ਸਭ ਨੇ ਸੁਣਿਆ ਵੀ ਸਾਡੇ ਵੱਡੇ ਬ੍ਰਦਰ ਨੇ ਕੋਠੀ ਦੱਬ ਲਈ, ਸਾਡਾ ਹੱਕ ਮਾਰ ਗਿਆ। ਇਹ ਤੁਹਾਡੀਆਂ ਕਰਤੂਤਾਂ ਨੇ, ਮੈਂ ਆਪਣੇ ਕੋਲੋਂ ਕੁਛ ਨਹੀਂ ਬੋਲਿਆ। ਇੱਕ ਬੰਦੇ ਦਾ ਫੋਨ ਆਇਆ ਸੀ, ਸਾਬਤ ਕਰੋਗੇ ਕਿ ਭੁੱਕੀ ਖਾਂਦਾ ਹੈ? ਕਿੱਥੇ ਸਾਬਤ ਕਰਨਾ ਜੀ ਦੱਸੋ, ਕਿੱਥੇ ਕਰਨਾ ਦੱਸੋ, ਕਰ ਦਿਆਂਗੇ। ਪਰ ਤੁਹਾਨੂੰ ਬੇਨਤੀ ਹੈ ਵੀ ਉਹ ਜਿਵੇਂ ਕਹਿੰਦੇ ਆ, ਅੰਨ੍ਹੇ ਦੇ ਪੈਰ ਥੱਲੇ ਬਟੇਰਾ ਆਇਆ ਹੋਇਆ, ਉਹ ਆ ਗਿਆ, ਉਹ ਬਟੇਰਾ ਚੀਕਾਂ ਮਾਰੀ ਜਾਊ ਪੰਜ ਸਾਲ, ਮਾਰਿਓ ਨਾ, ਤੇ ਪੰਜ ਸੱਤ ਕਰੋੜ ਰੁਪਈਆ ਬਣਾ ਲਓ, ਵਧੀਆ ਰਹੋਗੇ। ਐਵੇਂ ਨਾ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਫਾਇਦਾ ਕੋਈ ਨਹੀਂ।
ਤੁਸੀਂ ਕੌਣ ਬੋਲਣ ਵਾਲੇ? ਅਗਲੇ ਤਾਂ ਵੱਡਿਆਂ ਵੱਡਿਆਂ ਨੂੰ ਨਹੀਂ ਬੋਲਣ ਦਿੰਦੇ, ਤੁਸੀਂ ਕੌਣ? ਰਾਹੁਲ ਗਾਂਧੀ ਨੂੰ ਪੁੱਛ ਕੇ ਦੇਖੋ, ਬੋਲਦਾ ਸੋਨੀਆ ਗਾਂਧੀ ਬੋਲਦੀ ਹੈ? ਕੌਣ ਬੋਲਦਾ? ਅਗਲੇ ਪਹਿਲੀ ਕਹਿੰਦੇ ਆਹ ਫੜ ਚਿੱਠੀ, ਇੰਨਾ ਕੁ ਬੋਲੀ, ਜੇ ਵੱਧ ਬੋਲਿਆ ਦੇਖ ਲਈ। ਅਗਲੇ ਚਾਰ ਪੰਜ ਸੌ ਪਰਚਾ ਨਾ ਲਿਖ ਕੇ ਰੱਖੀ ਬੈਠੇ ਦੇ ਕੋਲੇ, ਉਹਦੀ ਦਿਖਾਉਂਦੇ ਆ WhatsApp ਕਰਕੇ, ਆਹ ਦੇਖ ਕਰੀਏ ਫੇਰ ਠੀਕ, ਅਗਲਾ ਚੁੱਪ ਕਰ ਜਾਂਦਾ। ਤੁਹਾਡੇ ਵੀ ਲਿਖੇ ਹੋਏ ਅਗਲੇ ਨੇ, ਕਿਤੇ ਭੁਲੇਖੇ 'ਚ ਨਾ ਰਿਓ। ਐਡੇ ਐਡੇ ਸਿਰ ਨੇ ਅਗਲੇ, ਸ਼ਾਮ ਨੂੰ ਪੈਣ ਵੇਲੇ ਨਾ ਕੌਲੀ ਕੌਲੀ ਅਗਲੇ ਪਿਸਤਿਆਂ ਦੀ ਚੱਬਦੇ, ਸਵੇਰੇ ਉੱਠ ਕੇ ਤਾਜ਼ੀ ਮੱਖਣੀ ਨਾਲ ਬਦਾਮ ਭਿਉਂਤੇ ਹੋਏ ਖਾਂਦੇ ਆ, ਦਿਮਾਗ ਚੱਲਦਾ ਅਗਲਿਆਂ ਦਾ। ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਤੁਸੀਂ ਤਾਂ ਸਵੇਰੇ ਉੱਠ ਕੇ ਨਹਾ ਨਹੀਂ ਸਕਦੇ, ਤੁਸੀਂ ਕੀ ਬੋਲੋਗੇ? ਚੱਲ ਇੰਨਾ ਕੁ ਬਹੁਤ ਹੈ, ਬੋਲਣ ਨੂੰ ਰਹਿਣ ਦਿਓ ਐਮਪੀ ਸਾਹਿਬ, ਪੰਜ ਸਾਲ ਕੱਢੋ ਔਖੇ ਸੌਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।